ਤੇ ਸੁੱਕਾ ਕੂੜਾ ਕਿਸ ਤਰ੍ਹਾਂ ਰੱਖਣਾ ਚਾਹੀਦਾ ਆ? ਅਗਰ ਜਿਹੜਾ ਕੋਈ ਗਿੱਲਾ ਕੂੜਾ ਬਾਹਰ ਰੋਡ ਤੇ ਸੁੱਟਦਾ ਹੈ, ਉੱਤੇ ਸਰ ਕਿਹੜੀ ਧਾਰਾ ਜਿਹੜੀ ਹੈਗੀਆਂ ਲਾਉਂਦੇ ਹੋ, ਉਹ ਕਿਸ ਤਰ੍ਹਾਂ ਉਹਨਾਂ ਦੇ ਚਲਾਨ ਕੱਟਦੇ ਹੋ ਤੁਸੀਂ, ਉਸ ਚੀਜ਼ ਬਾਰੇ ਚਾਨਣਾ ਪਾਓ।
ਅਟਵਾਲ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸ਼ਹਿਰ ਦੇ ਵਿੱਚ ਕੂੜੇ ਕਰਕਟ ਦਾ ਪ੍ਰਬੰਧਨ ਲਈ ਹਰ ਉਪਰਾਲੇ ਕੀਤੇ ਜਾ ਰਹੇ ਆ। ਸ਼ਹਿਰ ਦੇ ਵਿੱਚ ਜਿੰਨਾ ਵੀ ਸ਼ਹਿਰ ਵਾਸੀਆਂ ਵੱਲੋਂ, ਜਿਹਦੇ ਵਿੱਚ ਅਸੀਂ ਕਹਾਂਗੇ ਰੈਜ਼ੀਡੈਂਸ਼ੀਅਲ ਏਰੀਆ ਜਾਂ ਕਮਰਸ਼ੀਅਲ ਏਰੀਆ, ਉਹਦੇ ਵਿੱਚ ਜਿੰਨੀ ਵੀ ਵੇਸਟ ਨਿਕਲਦੀ ਆ, ਸੋ ਮੈਂ ਦੱਸਣਾ ਚਾਹਾਂਗਾ ਕਿ ਇੱਥੇ ਕਿ ਸ਼ਹਿਰ ਦੇ ਵਿੱਚੋਂ ਵੇਸਟ ਮੇਨਲੀ ਦੋ ਪ੍ਰਕਾਰ ਦੀ ਨਿਕਲਦੀ ਆ, ਜਿਹਨੂੰ ਅਸੀਂ ਵੈਟ ਵੇਸਟ ਜਾਂ ਡਰਾਈ ਵੇਸਟ ਕਹਿੰਦੇ ਆ। ਸੋ ਵੈਟ ਵੇਸਟ ਤੇ ਡਰਾਈ ਵੇਸਟ ਦਾ ਅਸੀਂ ਪ੍ਰੋਪਰ ਡਿਸਪੋਜ਼ਲ ਹੋ ਸਕੇ, ਇਹਦੇ ਲਈ ਨਗਰ ਨਿਗਮ ਵੱਲੋਂ ਉਪਰਾਲੇ ਕੀਤੇ ਜਾਂਦੇ ਆ। ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਸ ਸੰਦੇਸ਼ ਵੀ ਦੇਣਾ ਚਾਹਾਂਗਾ ਤੇ ਲੋਕਾਂ ਕੋਲ ਸਹਿਯੋਗ ਵੀ ਮੰਗਾਂਗਾ ਕਿ ਉਹ ਗਿੱਲਾ ਕੂੜਾ ਤੇ ਸੁੱਕਾ ਕੂੜਾ ਵੱਖਰਾ ਵੱਖਰਾ ਰੱਖਣ। ਜਿੰਨੇ ਵੀ ਰਿਹਾਇਸ਼ੀ ਇਲਾਕੇ ਆ ਜਾਂ ਕਮਰਸ਼ੀਅਲ ਅਦਾਰੇ ਆ, ਜਿੱਥੇ ਖਾਣ ਪੀਣ ਦੀਆਂ ਚੀਜ਼ਾਂ ਦਾ ਬੰਦੋਬਸਤ ਹੁੰਦਾ, ਉਹ ਦੋ ਤਰ੍ਹਾਂ ਦਾ ਕੂੜਾ ਜਨਰੇਟ ਕਰਦੇ ਆ। ਇੱਕ ਗਿੱਲਾ ਕੂੜਾ, ਜਿਹੜਾ ਮੋਸਟਲੀ ਕਿਚਨ ਦੇ ਵਿੱਚ ਕੂੜਾ ਅਸੀਂ ਇਕੱਤਰਿਤ ਕਰਦੇ ਆ, ਉਹਨੂੰ ਅਸੀਂ ਗਿੱਲਾ ਕੂੜਾ ਕਹਿੰਦੇ ਆ। ਗਿੱਲੇ ਕੂੜੇ ਤੋਂ ਭਾਵ ਜਿਹੜੀ ਚੀਜ਼ ਅਸੀਂ ਖਾ ਪੀ ਸਕਦੇ ਹਾਂ, ਉਹ ਚੋਂ ਨਿਕਲੀ ਹੋਈ ਵੇਸਟ ਨੂੰ ਅਸੀਂ ਗਿੱਲਾ ਕੂੜਾ ਕਹਿੰਦੇ ਆ, ਜਿਹਦੇ ਵਿੱਚ ਫਲ ਸਬਜ਼ੀਆਂ ਦੇ ਜਿਹੜੇ ਛਿਲਕੇ ਨੇ, ਹੋਰ ਨਾਨ ਵੈਜ ਦੇ ਛਿਲਕੇ ਨੇ, ਜਿਹੜੇ ਸੜ ਗਲ ਸਕਦੇ, ਅਸੀਂ ਉਹਨੂੰ ਗਿੱਲਾ ਕੂੜਾ ਆਖਦੇ ਆ। ਸੋ ਗਿੱਲੇ ਕੂੜੇ ਨੂੰ ਸਭ ਤੋਂ ਪਹਿਲਾਂ ਤੇ ਸਾਡਾ ਇੱਕ ਫਰਜ਼ ਬਣਦਾ ਹੈ ਕਿ ਅਸੀਂ ਉਹਨੂੰ ਵੱਖਰਾ ਡਸਟਬਿਨ ਲਗਾ ਕੇ ਰੱਖੀਏ ਅਤੇ ਜਿਹੜਾ ਸੁੱਕਾ ਕੂੜਾ, ਉਹਦੇ ਲਈ ਇੱਕ ਵੱਖਰਾ ਡਸਟਬਿਨ ਲਗਾਈਏ। ਗਿੱਲੇ ਕੂੜੇ ਨੂੰ ਜੇਕਰ ਅਸੀਂ ਸੋਰਸ ਲੈਵਲ ਤੇ ਅਸੀਂ ਸੈਗਰੀਗੇਟ ਕਰਾਂਗੇ ਤੇ ਅਸੀਂ ਕਾਫੀ ਹੱਦ ਤੱਕ ਕੂੜੇ ਤੋਂ ਨਿਜਾਤ ਪਾ ਸਕਦੇ ਹਾਂ। ਗਿੱਲੇ ਕੂੜੇ ਦੇ ਵਿੱਚ ਜਦੋਂ ਅਸੀਂ ਗਿੱਲਾ ਕੂੜਾ ਵੱਖਰਾ ਰੱਖਦੇ ਹਾਂ, ਸੋ ਗਿੱਲੇ ਕੂੜੇ ਨੂੰ ਅਸੀਂ ਵੱਖਰੇ ਤੌਰ ਤੇ ਰੱਖਣ ਤੋਂ ਬਾਅਦ ਉਹਦਾ ਪ੍ਰਬੰਧਨ ਵੱਖਰੇ ਤੌਰ ਤੇ ਕਰਨਾ ਬਣਦਾ, ਤਾਂ ਜੋ ਉਸ ਗਿੱਲੇ ਕੂੜੇ ਤੋਂ ਖਾਦ ਬਣਾਈ ਜਾ ਸਕੇ। ਜੇਕਰ ਤੇ ਸਾਡੇ ਕੋਲ ਜਗ੍ਹਾ ਹੈ, ਅਸੀਂ ਘਰ ਦੇ ਵਿੱਚ ਮਨਿਓਰ ਪਿਟਸ ਬਣਾ ਸਕਦੇ ਹਾਂ ਕਿ ਗਿੱਲਾ ਕੂੜਾ ਜਿੰਨਾ ਵੀ ਦਿਨ ਦੇ ਵਿੱਚ ਇਕੱਠਾ ਹੁੰਦਾ, ਉਹਨੂੰ ਵੱਖਰਾ ਰੱਖ ਕੇ, ਉਹਨੂੰ ਸਟੋਰ ਕਰਕੇ, ਉਹਨੂੰ ਉਸ ਮਨਿਓਰ ਪਿਟ ਦੇ ਵਿੱਚ, ਇੱਕ ਖੱਡ ਦੇ ਵਿੱਚ ਜਾਂ ਪਿਟ ਦੇ ਵਿੱਚ ਅਸੀਂ ਰੱਖ ਸਕਦੇ ਹਾਂ। ਜੇ ਸਾਡੇ ਕੋਲ ਜਗ੍ਹਾ ਨਹੀਂ ਹੈਗੀ ਤਾਂ ਅਸੀਂ ਗਮਲੇ ਵੀ ਲਗਾ ਸਕਦੇ ਹਾਂ, ਘਰ 'ਚ ਰੱਖ ਸਕਦੇ ਹਾਂ ਕਿ ਉਹ 'ਚ ਗਿੱਲਾ ਕੂੜਾ ਪਾਈਏ ਤੇ ਗਿੱਲਾ ਕੂੜਾ ਪਾਉਂਦਾ ਥੋੜ੍ਹੀ ਉੱਤੇ ਮਿੱਟੀ ਪਾ ਦਈਏ ਕਿ ਉਹ ਜਿਹੜਾ ਇਨਸੈਕਟਸ ਜਾਂ ਮੱਛਰ ਜਾਂ ਮੱਖੀਆਂ ਦੇ ਕੰਟੈਕਟ 'ਚ ਨਾ ਆਵੇ। ਜੇ ਅਸੀਂ ਇਸ ਤਰ੍ਹਾਂ ਕਰਦੇ ਰਹੀਏ ਤੇ ਕੁਝ ਦਿਨਾਂ ਦੇ ਬਾਅਦ 40 ਤੋਂ 45, ਐਨਵਾਇਰਮੈਂਟ ਦੇ ਹਿਸਾਬ ਨਾਲ ਪ੍ਰੋਸੈਸ ਹੁੰਦਾ, ਉਹਦੀ ਅਸੀਂ ਖਾਦ ਬਣਾ ਸਕਦੇ ਹਾਂ। ਇਸ ਤਰ੍ਹਾਂ ਹੀ ਜਿਸ ਤਰ੍ਹਾਂ ਬਾਕੀ ਹੋਟਲ ਜਾਂ ਵੱਖਰੇ ਰੈਸਟੋਰੈਂਟ ਜਾਂ ਮੈਰਿਜ ਪੈਲਸ ਹੈ, ਉਹਨਾਂ ਦੇ ਵਿੱਚੋਂ ਜਿਹੜਾ ਗਿੱਲਾ ਕੂੜਾ ਨਿਕਲਦਾ, ਉਹਨੂੰ ਅਸੀਂ ਵੱਖਰਾ ਉਹਨੂੰ ਇਕੱਠਾ ਕਰਕੇ ਉਹਦੇ ਲਈ ਪਿਟਸ ਬਣਾ ਸਕਦੇ ਹਾਂ ਤੇ ਉਹਦੀ ਵੀ ਅਸੀਂ ਐਜ਼ ਏ ਮਨਿਓਰ ਬਣਾ ਸਕਦੇ ਹਾਂ, ਖਾਦ ਬਣਾ ਸਕਦੇ ਹਾਂ। ਹੁਣ ਦੂਜੇ ਪਾਸੇ ਤੁਸੀਂ ਸਵਾਲ ਮੈਨੂੰ ਕੀਤਾ ਸੀ ਸੁੱਕੇ ਕੂੜੇ ਦਾ। ਸੋ ਪਹਿਲੀ ਗੱਲ ਤੇ ਇਹ ਹੈ ਕਿ ਸੁੱਕਾ ਕੂੜਾ ਜਿਹੜਾ ਚਾਹੇ ਘਰਾਂ ਚੋਂ, ਚਾਹੇ ਵਪਾਰਕ ਅਦਾਰਿਆਂ ਚੋਂ ਨਿਕਲਦਾ, ਤੋ ਉਹ ਪਹਿਲੀ ਗੱਲ ਕਿ ਸੁੱਕੇ ਕੂੜੇ ਦੀ ਕੋਈ ਬਦਬੂ ਨਹੀਂ ਹੁੰਦੀ।
ਉਹਨੂੰ ਵੱਖਰੇ ਤੌਰ ਤੇ ਸਟੋਰ ਕਰਦੇ ਹਾਂ ਤਾਂ ਉਹ ਮੋਸਟਲੀ ਜੇ ਅਸੀਂ ਸੁੱਕਾ ਕੂੜਾ ਵੱਖਰਾ ਰੱਖਦੇ ਹਾਂ, ਉਹਦੇ ਲਈ ਅਸੀਂ ਉਹ ਸੁੱਕਾ ਕੂੜੇ ਦੇ ਵਿੱਚ ਜਿਹੜੀਆਂ ਮੇਨ ਚੀਜ਼ਾਂ ਹੁੰਦੀਆਂ, ਉਹਦਾ ਰਬੜ, ਪਲਾਸਟਿਕ, ਕੱਚ, ਲੋਹਾ, ਜਿਨ੍ਹਾਂ ਵਿੱਚੋਂ ਨਾ ਤੇ ਸਮੈਲ ਆਉਂਦੀ ਆ, ਨਾ ਹੀ ਉਹ ਸੜਦੇ ਗਲਦੇ ਆ ਜਲਦੀ, ਉਹਨਾਂ ਨੂੰ ਅਸੀਂ ਜਿਹੜਾ ਕਬਾੜੀਏ ਨੂੰ ਵੀ ਦੇ ਸਕਦੇ ਹਾਂ ਕੁਝ ਸਮੇਂ ਬਾਅਦ, ਉਹਦੇ ਮਨੀ ਵੀ ਜਨਰੇਟ ਕਰ ਸਕਦੇ ਹੋ ਤੁਸੀਂ। ਇਸ ਤੋਂ ਇਲਾਵਾ ਉਹਨੂੰ ਰੀਯੂਜ਼ ਵੀ ਕਰ ਸਕਦੇ ਹੋ। ਇਹਦੇ ਵਿੱਚ ਮੋਸਟਲੀ ਇਹੀ ਕਹਿੰਦੇ ਆ ਕਿ ਜਿਹੜਾ ਸੁੱਕਾ ਕੂੜਾ, ਉਹਨੂੰ 3R ਦਾ ਪ੍ਰਿੰਸੀਪਲ ਨਾਲ ਹੀ ਇਕੱਠਾ ਕਰ ਸਕਦੇ ਹਾਂ ਕਿ ਸਭ ਤੋਂ ਪਹਿਲਾਂ ਤੇ ਜਿਹੜਾ ਸੁੱਕਾ ਕੂੜਾ ਅਸੀਂ ਕਹਿੰਦੇ ਪਏ ਹਾਂ, ਜਿਹਨੂੰ ਅਸੀਂ ਵੱਖਰਾ ਕੀਤਾ, ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਅਸੀਂ ਉਹਨੂੰ ਦੁਬਾਰਾ ਰੀਯੂਜ਼ ਕਰ ਸਕੀਏ, ਉਹਨੂੰ ਵਰਤੋਂ ਦੇ ਵਿੱਚ ਲਿਆ ਸਕੀਏ। ਚਾਹੇ ਪਲਾਸਟਿਕ ਆ, ਚਾਹੇ ਉਹ ਸਮਾਨ ਜਿਹੜਾ ਘਰੇਲੂ ਤੌਰ ਤੇ ਕਰ ਸਕਦੇ ਉਹਨਾਂ ਨੂੰ ਕਰਨਾ ਚਾਹੀਦਾ, ਜਾਂ ਜਿਹੜਾ ਅਸੀਂ ਨਹੀਂ ਕਰ ਸਕਦੇ ਤਾਂ ਕਬਾੜੀ ਨੂੰ ਦਈਏ ਕਿ ਉਹ ਫਿਰ ਰੀਸਾਈਕਲ।
ਅਗਰ ਸ਼ਹਿਰ ਵਾਸੀਆਂ ਨੂੰ ਕਿ ਅਲੱਗ ਜਗ੍ਹਾ ਤੇ ਅਗਰ ਕੂੜਾ ਕੋਈ ਨਜ਼ਰ ਆਉਂਦਾ ਆ, ਉਹ ਕਿਹੜੇ ਨੰਬਰ ਤੇ ਜਿਹੜੀ ਹੈਗੀ ਆ ਸ਼ਿਕਾਇਤ ਦਰਜ ਕਰਾਉਣ, ਜੋ ਕਿ ਤੁਹਾਡੇ ਜਿਹੜੇ ਹੈਗੇ ਨੇ ਮੁਲਾਜ਼ਮ ਹੈ, ਸਫਾਈ ਸੇਵਕ ਹੈ, ਉਹ ਉਸ ਨੂੰ ਚੁੱਕਣ ਜਾਂ ਕੋਈ ਉੱਥੇ ਕਾਰਵਾਈ ਹੋਵੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਅਠਵਾਲ ਸਾਹਿਬ, ਜੇ ਮਿਊਨਿਸਪਲ ਕਾਰਪੋਰੇਸ਼ਨ ਦੀ ਹਦੂਦ ਅੰਦਰ ਜਿਹੜੇ ਸ਼ਹਿਰ ਵਾਸੀ ਰਹਿੰਦੇ ਆ, ਹਾਂਜੀ, ਅਗਰ ਉਹਨਾਂ ਨੂੰ ਕੋਈ ਕੂੜੇ ਸੰਬੰਧੀ ਸ਼ਿਕਾਇਤ ਕਰਨੀ ਆ ਜਾਂ ਕਿਸੇ ਵੀ ਪ੍ਰਕਾਰ ਦੀ ਸ਼ਿਕਾਇਤ ਉਹ ਦਰਜ ਕਰਾਉਣਾ ਚਾਹੁੰਦੇ ਆ, ਸੋ ਨਗਰ ਨਿਗਮ ਹਰ ਵੇਲੇ ਤੁਹਾਡੇ ਨਾਲ ਆ ਤੇ ਤੁਹਾਡੀਆਂ ਸੇਵਾਵਾਂ 'ਚ ਹਾਜ਼ਰ ਆ। ਹਾਂਜੀ। ਤੁਸੀਂ ਨਗਰ ਨਿਗਮ ਦੇ ਟੋਲ ਫ੍ਰੀ ਜਿਹੜਾ ਇੱਕ ਨੰਬਰ ਆ 1800 1800 2103 ਤੇ ਆਪਣੀ ਕੰਪਲੇਂਟ ਦਰਜ ਕਰਾ ਸਕਦੇ ਆ ਤੇ ਕਾਰਪੋਰੇਸ਼ਨ ਵੱਲੋਂ ਹਰ ਵੇਲੇ ਇਹ ਕੋਸ਼ਿਸ਼ ਹੋਏਗੀ ਤੁਹਾਡੀ ਜਿਹੜੀ ਸ਼ਿਕਾਇਤ ਆ ਉਹਦਾ ਜਲਦ ਤੋਂ ਜਲਦ ਹੱਲ ਕੀਤਾ ਜਾ ਸਕੇ।
ਇੱਕ ਉਹ ਸਵੱਛਤਾ ਐਪ ਵੀ ਜਿਹੜਾ ਹੈਗਾ ਨਾ, ਉਹ ਵੀ ਤੁਸੀਂ ਉਸ ਚੀਜ਼ ਬਾਰੇ ਵੀ ਦੱਸਿਓ ਜੀ ਕਿ ਉਹ ਹਰ ਜਿਹੜੇ ਹੈਗੇ ਆ ਨਾਗਰਿਕ ਨੂੰ ਜਿਹੜਾ ਹੈ ਡਾਊਨਲੋਡ ਕਰਕੇ ਰੱਖਣਾ ਚਾਹੀਦਾ ਹੈ।
ਪੰਜਾਬ ਸਰਕਾਰ ਵੱਲੋਂ ਜੀ ਨਗਰ ਨਿਗਮ ਦੇ ਪੱਧਰ ਤੇ ਇੱਕ ਐਮ ਸੇਵਾ ਦਾ ਇੱਕ ਐਪ ਉਹ ਜਿਹੜਾ ਸ਼ੁਰੂ ਕੀਤਾ ਗਿਆ। ਉਹਦੇ ਵਿੱਚ ਤੁਸੀਂ ਕਿਸੇ ਵੀ ਪ੍ਰਕਾਰ ਦੀ ਅਗਰ ਕੋਈ ਤੁਹਾਡੀ ਸ਼ਿਕਾਇਤ ਹੈ ਜਾਂ ਤੁਸੀਂ ਆਨਲਾਈਨ ਕੋਈ ਟੈਕਸ ਜਮ੍ਹਾਂ ਕਰਵਾਉਣਾ ਚਾਹੁੰਦੇ ਹੋ ਜਾਂ ਸਰਵਿਸ ਲੈਣਾ ਚਾਹੁੰਦੇ ਹੋ, ਹਾਂਜੀ, ਤਾਂ ਉਹ ਤੁਸੀਂ ਐਮ ਸੇਵਾ ਐਪ ਡਾਊਨਲੋਡ ਕਰ ਸਕਦੇ ਜੇ। ਉਹਦੇ ਵਿੱਚ ਜਾ ਕੇ ਤੁਸੀਂ ਆਪਣੀ ਹਰ ਮੁਸ਼ਕਿਲ ਦਾ ਹੱਲ ਕਾਫੀ ਹੱਦ ਤੱਕ ਤੁਹਾਨੂੰ ਮਿਲ ਜਾਏਗਾ।
ਬਹੁਤ ਬਹੁਤ ਤੁਹਾਡਾ ਧੰਨਵਾਦ ਸਰ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ ਹੋ, ਉਹ ਵੀ ਛੁੱਟੀ ਵਾਲੇ ਦਿਨ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਅਠਵਾਲ ਸਾਹਿਬ। ਮੈਂ ਤੁਹਾਡੇ ਰਾਹੀਂ ਨਗਰ ਨਿਗਮ ਅੰਮ੍ਰਿਤਸਰ ਦੇ ਸਮੂਹ ਸ਼ਹਿਰ ਵਾਸੀਆਂ ਨੂੰ, ਰਹਿੰਦੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਨਗਰ ਨਿਗਮ ਨੂੰ ਸਾਫ਼ ਸੁਥਰਾ ਤੇ ਹਰਿਆ ਭਰਿਆ ਰੱਖਣ ਲਈ ਆਪਣਾ ਸਹਿਯੋਗ ਦੇਣ, ਆਪਣੀ ਪਰਸਨਲ ਹਾਈਜੀਨ, ਆਪਣੀ ਸਿਹਤ ਦਾ ਧਿਆਨ ਰੱਖਣ ਅਤੇ ਸਿਰਫ ਆਪਣੇ ਘਰ ਨੂੰ ਹੀ ਆਪਣਾ ਘਰ ਨਾ ਸਮਝਣ, ਆਪਣੇ ਸ਼ਹਿਰ ਨੂੰ ਹੀ ਆਪਣਾ ਸ਼ਹਿਰ ਸਮਝਦੇ ਹੋਏ ਇੱਥੇ ਆਪਣੀਆਂ ਸੇਵਾਵਾਂ ਦੇਣ, ਸਾਡਾ ਸਾਥ ਦੇਣ।
ਬਹੁਤ ਬਹੁਤ ਮਿਹਰਬਾਨੀ ਸਰ ਤੁਹਾਡੀ।